ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ 'ਚ ਤੁਹਾਡਾ ਸਭ ਦਾ ਸਵਾਗਤ। ਦੇਸ਼ ਭਰ ਦੇ ਵਿੱਚ ਅੱਜ ਕੀ ਕੁਝ ਵਾਪਰਿਆ, ਕੀ ਕੁਝ ਗਤੀਵਿਧੀਆਂ ਰਹੀਆਂ ਤੇ ਸਿਆਸੀ ਬਿਆਨਬਾਜ਼ੀ ਨਾਲ ਜੁੜੀਆਂ ਤਮਾਮ ਖਬਰਾਂ ਦੇ ਉੱਤੇ ਨਜ਼ਰ ਮਾਰਾਂਗੇ। ਸਭ ਤੋਂ ਪਹਿਲਾਂ ਰੁਖ ਕਰਦੇ ਹਾਂ ਕਾਂਗਰਸ ਦੇ ਸੀਨੀਅਰ ਆਗੂ ਤੇ ਐਮਪੀ ਰਾਹੁਲ ਗਾਂਧੀ ਦਾ। ਰਾਹੁਲ ਗਾਂਧੀ ਨੇ ਆਪਣੀ ਪੋਸਟ ਦੀ ਵਾਲ ਦੇ ਉੱਤੇ ਲਿਖਦਿਆਂ ਹੋਇਆਂ ਆਖਿਆ ਕਿ ਜਿਹੜਾ ਰੇਲ ਕਿਰਾਇਆ ਵਧਾ ਦਿੱਤਾ ਗਿਆ, ਪਲੇਟਫਾਰਮ ਦਾ ਜਿਹੜਾ ਟਿਕਟ ਹੈ ਉਹ ਵੀ ਮਹਿੰਗਾ ਹੋ ਗਿਆ, ਪਰ ਜਿਹੜੇ ਸੈਲਫੀ ਪੁਆਇੰਟ ਨੇ ਉਸ ਦੇ ਉੱਤੇ ਨਜਾਇਜ਼ ਖਰਚੀ ਹੋ ਰਹੀ ਹੈ, ਫਜ਼ੂਲ ਖਰਚੀ ਹੋ ਰਹੀ ਹੈ। ਜਨਤਾ ਨੂੰ ਹੁਣ ਕੀ ਕਰਨਾ ਚਾਹੀਦਾ? ਰੇਲ ਯਾਤਰਾ ਜਾਂ ਫਿਰ ਸ਼ਹਿਨਸ਼ਾਹ ਦੇ ਬੁੱਤ ਦੇ ਨਾਲ ਤਸਵੀਰ ਲੈਣੀ ਚਾਹੀਦੀ ਹੈ? ਸ਼ਹਿਨਸ਼ਾਹ ਦਾ ਬੁੱਤ ਉਹਨਾਂ ਨੇ ਤਾਂ ਕਿਹਾ ਕਿਉਂਕਿ ਇੱਕ ਪੋਸਟ ਪਾਈ ਜਿਸ ਵਿੱਚ ਲਿਖਿਆ ਕਿ ਗਰੀਬਾਂ ਦੀ ਸਵਾਰੀ ਭਾਰਤੀ ਰੇਲ ਦੇ ਹਰ ਵਰਗ ਦਾ ਕਿਰਾਇਆ ਵਧਾ ਦਿੱਤਾ ਗਿਆ। ਕਿਰਾਏ ਦੇ ਵਿੱਚ ਬਜ਼ੁਰਗਾਂ ਨੂੰ ਮਿਲਣ ਵਾਲੀ ਛੂਟ ਤੱਕ ਵੀ ਖਤਮ ਕਰ ਦਿੱਤੀ ਗਈ। ਪਲੇਟਫਾਰਮ ਟਿਕਟ ਦੇ ਜਿਹੜੇ ਰੇਟ ਨੇ, ਭਾਅ ਨੇ, ਉਹ ਵੀ ਵੱਧ ਗਏ। ਨਿੱਜੀਕਰਨ ਜਿਹੜੇ ਦੁਆਰ ਨੇ ਉਹ ਵੀ ਖੋਲ੍ਹ ਦਿੱਤੇ ਗਏ ਨੇ। ਜਨਤਾ ਦੀ ਮਿਹਨਤ ਦੀ ਕਮਾਈ ਨੂੰ ਨਿਚੋੜਿਆ ਜਾ ਰਿਹਾ, ਉਹ ਪੈਸਾ ਸੈਲਫੀ ਸਟੈਂਡ ਬਣਾਉਣ ਦੇ ਲਈ ਵਰਤਿਆ ਜਾ ਰਿਹਾ ਹੈ। ਭਾਰਤ ਦੀ ਜਨਤਾ ਨੂੰ ਕੀ ਚਾਹੀਦਾ? ਸਸਤਾ ਗੈਸ ਸਿਲੰਡਰ ਜਾਂ ਸੁਲਭ ਰੇਲ ਯਾਤਰਾ ਜਾਂ ਫਿਰ ਸ਼ਹਿਨਸ਼ਾਹ ਦੇ ਬੁੱਤ ਦੀ ਤਸਵੀਰ ਚਾਹੀਦੀ ਹੈ? ਸ਼ਹਿਨਸ਼ਾਹ ਕਿਸ ਨੂੰ ਰਾਹੁਲ ਗਾਂਧੀ ਇੱਥੇ ਬਿਨਾਂ ਨਾਮ ਲਏ ਦੱਸ ਰਹੇ ਨੇ, ਕਿਉਂਕਿ ਸੈਲਫੀ ਪੁਆਇੰਟ ਨੇ ਜਿਹੜੇ ਉਹ ਥਾਂ ਥਾਂ ਰੇਲਵੇ ਸਟੇਸ਼ਨਾਂ ਤੇ ਬਣਾਏ ਗਏ ਨੇ, ਜਿੱਥੇ ਨਵੇਂ ਭਾਰਤ ਦੀ ਤਸਵੀਰ ਪੇਸ਼ ਕਰਦਿਆਂ ਹੋਇਆਂ ਨਾਲ ਪੀਐਮ ਨਰਿੰਦਰ ਮੋਦੀ ਦੀ ਤਸਵੀਰ ਬਣਾਈ ਗਈ ਹੈ, ਜਿਸ ਦੇ ਨਾਲ ਸੈਲਫੀ ਲੋਕ ਲੈ ਸਕਣ। ਇਸ ਗੱਲ ਦਾ ਜ਼ਿਕਰ ਕੀਤਾ ਰਾਹੁਲ ਗਾਂਧੀ ਨੇ। ਇੱਕ ਤਸਵੀਰ ਵੀ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਰਾਹੁਲ ਗਾਂਧੀ ਨੇ ਇਹ ਤਸਵੀਰ ਜਿਹੜੀ ਸਾਂਝੀ ਕਰਦਿਆਂ ਹੋਇਆਂ ਕਿਹਾ, ਜਿਸ ਦੇ ਵਿੱਚ ਲੋਕ ਪਲੇਟਫਾਰਮ ਦੇ ਉੱਤੇ ਬਿਨਾਂ ਕਿਸੇ ਸ਼ੈੱਡ ਦੇ ਥੱਲੇ ਪਏ ਨੇ ਔਰ ਸਾਹਮਣੇ ਇਹ ਹੈ ਨਵਾਂ ਭਾਰਤ ਤੇ ਗੈਸ ਸਿਲੰਡਰ ਦੀ ਇੱਕ ਤਸਵੀਰ ਬਣੀ ਹੈ ਔਰ ਨਾਲ ਪੀਐਮ ਮੋਦੀ ਦੀ ਤਸਵੀਰ ਬਣੀ ਹੈ, ਜਿੱਥੇ ਲੋਕ ਸੈਲਫੀ ਲੈ ਸਕਣ। ਤਾਂ ਰਾਹੁਲ ਗਾਂਧੀ ਨੇ ਵੱਡੇ ਸਵਾਲ ਖੜੇ ਕੀਤੇ ਨੇ ਕਿ ਫਜ਼ੂਲ ਖਰਚੀ ਕਿਸ ਦੇ ਲਈ ਕੀਤੀ ਜਾ ਰਹੀ ਹੈ। ਹੁਣ ਪੰਜਾਬ ਜਿਹੜੀ ਜਨਤਾ ਹੈ ਦੇਸ਼ ਦੀ, ਉਸ ਨੂੰ ਕੀ ਚਾਹੀਦਾ ਹੈ? ਸ਼ਹਿਨਸ਼ਾਹ ਦੇ ਨਾਲ ਤਸਵੀਰ ਜਾਂ ਸਸਤਾ ਗੈਸ ਸਿਲੰਡਰ ਜਾਂ ਸੌਖੀ ਤੇ ਜੇ ਸਸਤੀ ਰੇਲ ਯਾਤਰਾ? ਰਾਮ ਮੰਦਿਰ ਦੇ ਉਦਘਾਟਨ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੀ ਜਨਤਾ ਨੂੰ ਅਯੋਧਿਆ ਨਾ ਆਉਣ ਦੀ ਅਪੀਲ ਕੀਤੀ ਹੈ। ਨਾ ਆਉਣ ਦੀ ਅਪੀਲ ਕਿਉਂ ਕੀਤੀ ਗਈ ਹੈ, ਇਸ ਦੇ ਪਿੱਛੇ ਉਹਨਾਂ ਨੇ ਕਾਰਨ ਕੀ ਦੱਸਿਆ? ਉਹਨਾਂ ਨੇ ਕਿਹਾ ਕਿ ਉੱਥੇ ਬਹੁਤ ਜ਼ਿਆਦਾ ਭੀੜ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਜਿਹੜੀਆਂ ਵਿਵਸਥਾਵਾਂ ਨੇ ਉਹ ਵਿਗੜ ਸਕਦੀਆਂ ਨੇ, 550 ਸਾਲ ਇੰਤਜ਼ਾਰ ਕੀਤਾ ਹੈ, ਕੁਝ ਦਿਨ ਹੋਰ ਠਹਿਰ ਜਾਓ। ਰਾਮ ਮੰਦਿਰ ਦੇ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਯਾਨੀ ਕਿ ਉਦਘਾਟਨ ਦੇ ਪਹਿਲਾਂ ਪੀਐਮ ਮੋਦੀ ਨੇ ਅਯੋਧਿਆ ਦੇ ਵਿੱਚ ਇੱਕ ਮੈਗਾ ਰੋਡ ਸ਼ੋਅ ਕੱਢਿਆ, ਜਿਸ ਦੇ ਵਿੱਚ ਉਹਨਾਂ ਨੇ ਹੱਥ ਹਿਲਾਉਂਦੇ ਹੋਏ ਗੱਡੀ ਤੇ ਸਵਾਰ ਹੁੰਦਿਆਂ ਉੱਥੇ ਲੋਕਾਂ ਨੇ ਸਵਾਗਤ ਕਰਦੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸਟੇਸ਼ਨ ਤੇ ਏਅਰਪੋਰਟ ਦਾ ਜਿਹੜਾ ਇਨੈਗੋਰੇਸ਼ਨ ਹੈ ਉਹ ਵੀ ਕੀਤਾ ਗਿਆ ਔਰ ਉਹ ਉੱਥੇ ਵੱਖ-ਵੱਖ ਲੋਕਾਂ ਦੇ ਘਰਾਂ ਦੇ ਕੋਲ ਪੁੱਜਦੇ ਵੀ ਦਿਖਾਈ ਦਿੱਤੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਅਯੋਧਿਆ ਪਹੁੰਚਦੇ ਨੇ। ਜਨ ਸਭਾ ਨੂੰ ਸੰਬੋਧਨ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਇਤਿਹਾਸਕ ਪਲ ਨੇ ਜਿਹੜੇ ਉਸ ਦਾ ਉਹ ਹਿੱਸਾ ਬਣਨ ਜਾ ਰਹੇ ਨੇ। ਸਾਡੇ ਜੀਵਨ ਦੇ ਵਿੱਚ ਇਹ ਬੜੇ ਲੰਮੇ ਸਮੇਂ ਬਾਅਦ ਸਮਾਂ ਆਇਆ। ਮੈਂ ਭਾਰਤ ਦੇ 140 ਕਰੋੜ ਦੇਸ਼ ਵਾਸੀਆਂ ਨੂੰ ਹੱਥ ਜੋੜ ਕੇ ਪ੍ਰਾਰਥਨਾ ਕਰ ਰਿਹਾ ਕਿ ਜਦੋਂ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਭਗਵਾਨ ਰਾਮ ਵਿਰਾਜਮਾਨ ਹੋਣਗੇ, ਉਦੋਂ ਤੁਸੀਂ ਰਾਮ ਜੋਤੀ ਜਲਾਓ, ਦੀਪਾਵਲੀ ਮਨਾਓ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ 22 ਜਨਵਰੀ ਨੂੰ ਸਾਰਿਆਂ ਦਾ ਅਯੋਧਿਆ ਆਣਾ ਸੰਭਵ ਨਹੀਂ ਹੈ, ਇਸ ਕਰਕੇ ਪੂਰਾ ਪ੍ਰੋਗਰਾਮ ਹੋ ਜਾਣ ਤੋਂ ਬਾਅਦ ਇੱਕ ਵਾਰ ਪਰਿਵਾਰ ਦੇ ਨਾਲ ਅਯੋਧਿਆ ਜ਼ਰੂਰ ਆਓ। ਪ੍ਰਭੂ ਰਾਮ ਨੂੰ ਤਕਲੀਫ ਹੋਵੇ ਐਸਾ ਅਸੀਂ ਭਗਤ ਆ ਜਿਹੜੇ ਕਦੇ ਵੀ ਨਹੀਂ ਸਹਿ ਪਾਵਾਂਗੇ। ਇਸ ਕਰਕੇ 550 ਸਾਲ ਇੰਤਜ਼ਾਰ ਕੀਤਾ, ਕੁਝ ਦਿਨ ਹੋਰ ਇੰਤਜ਼ਾਰ ਕੀਤਾ ਜਾ ਸਕਦਾ। ਉਹਨਾਂ ਨੇ ਖਾਸ ਕਰਕੇ ਕਿਹਾ ਕਿ ਸਾਰਿਆਂ ਦਾ ਇੱਕੋ ਦਿਨ ਅਯੋਧਿਆ ਆਉਣਾ ਸੰਭਵ ਨਹੀਂ ਹੈ, ਇਸ ਕਰਕੇ ਉਹਨਾਂ ਨੇ ਅਪੀਲ ਕੀਤੀ। ਪੀਐਮ ਦੇ ਨਾਲ ਬੱਚਿਆਂ ਨੇ ਜਿਹੜੀ ਸੈਲਫੀ ਵੀ ਲਈ ਹੈ ਔਰ ਤਸਵੀਰਾਂ ਕਈ ਤਰ੍ਹਾਂ ਦੀਆਂ ਸਾਹਮਣੇ ਆਈਆਂ ਨੇ। ਮੋਦੀ ਨੇ ਅਯੋਧਿਆ ਦੇ ਵਿੱਚ 8 ਕਿਲੋਮੀਟਰ ਲੰਮਾ ਰੋਡ ਸ਼ੋਅ ਕੱਢਿਆ। ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਤੇ ਏਅਰਪੋਰਟ ਦਾ ਜਿਹੜਾ ਉਦਘਾਟਨ ਵੀ ਕਰ ਦਿੱਤਾ ਗਿਆ। ਰੇਲਵੇ ਸਟੇਸ਼ਨ ਦਾ ਨਾਮ ਅਯੋਧਿਆ ਧਾਮ ਰੇਲਵੇ ਸਟੇਸ਼ਨ ਤੇ ਏਅਰਪੋਰਟ ਦਾ ਨਾਮ ਮਹਾਰਿਸ਼ੀ ਵਾਲਮੀਕੀ ਇੰਟਰਨੈਸ਼ਨਲ ਏਅਰਪੋਰਟ ਅਯੋਧਿਆ ਧਾਮ ਰੱਖ ਦਿੱਤਾ ਗਿਆ। ਪੀਐਮ ਨੇ ਅਯੋਧਿਆ ਤੇ ਹੋਰ ਸਟੇਸ਼ਨਾਂ ਤੋਂ ਚੱਲਣ ਵਾਲੀਆਂ 2 ਅੰਮ੍ਰਿਤ ਭਾਰਤ ਤੇ 6 ਵੰਦੇ ਭਾਰਤ ਐਕਸਪ੍ਰੈਸ ਟ੍ਰੇਨਾਂ ਨੂੰ ਵੀ ਹਰੀ ਝੰਡੀ ਦਿਖਾਈ ਹੈ। ਹਾਲਾਂਕਿ ਪੰਜਾਬ ਦੇ ਵਿੱਚ ਇਸ ਦੇ ਉੱਤੇ ਕ੍ਰੈਡਿਟ ਵਾਰ ਚੱਲ ਰਹੀ ਹੈ। ਜਲੰਧਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਪੋਸਟਰ ਲਗਾ ਦਿੱਤੇ ਗਏ, ਜਿਸ ਦੇ ਵਿੱਚ aam aadmi party ਦੇ ਵੱਲੋਂ ਵੀ ਪੋਸਟਰ ਲਗਾਏ ਗਏ ਨੇ ਉਸ ਵੰਦੇ ਭਾਰਤ ਮਾਤਰਮ ਜਿਹੜੀ ਟ੍ਰੇਨ ਹੈ ਉਸ ਨੂੰ ਚਲਾਉਣ ਦੇ ਲਈ, ਵੰਦੇ ਭਾਰਤ ਐਕਸਪ੍ਰੈਸ। ਦੂਜੇ ਪਾਸੇ ਭਾਜਪਾ ਦੇ ਲੀਡਰਾਂ ਨੇ ਦਾਅਵਾ ਕੀਤਾ ਕਿ ਸਾਡੇ ਕਰਕੇ ਚੱਲ ਰਹੀ ਹੈ। ਔਰ ਉੱਥੇ ਹੀ ਜਿਹੜਾ ਉਸ ਸਮਾਗਮ ਵਿੱਚ 15,700 ਕਰੋੜ ਦੇ ਵਿਕਾਸ ਕਾਰਜਾਂ ਦਾ ਜਿਹੜਾ ਲੋਕ ਅਰਪਣ ਹੈ ਜਿਹੜਾ ਉਸ ਨੂੰ ਵੀ ਕੀਤਾ ਗਿਆ। ਪੀਐਮ ਮੋਦੀ ਦੇ ਭਾਸ਼ਣ ਦੀਆਂ 4-5 ਮੋਟੀਆਂ ਗੱਲਾਂ ਸਨ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤਬ ਰਾਮਲੱਲਾ ਟੈਂਟ ਦੇ ਵਿੱਚ ਵਿਰਾਜਮਾਨ ਸੀ। ਪੀਐਮ ਮੋਦੀ ਦੇ ਉਸ ਭਾਸ਼ਣ ਦੇ ਵਿੱਚ ਅੱਜ 3-4 ਗੱਲਾਂ ਖਾਸ ਕਰਕੇ ਸੀ। ਖਾਸ ਕਰਕੇ ਉਹਨਾਂ ਨੇ ਰਾਮਲੱਲਾ ਟੈਂਟ ਦੇ ਵਿੱਚ ਉਹ ਸਨ ਜਦੋਂ ਉਹਨਾਂ ਨੂੰ ਲੱਗਿਆ ਕਿ ਅਯੋਧਿਆ ਸੜਕ ਤੇ ਉਤਰਨਾ ਚਾਹੀਦਾ, ਉੱਥੇ ਵੀ ਆਏ। 22 ਜਨਵਰੀ ਦਾ ਪੂਰਾ ਪ੍ਰੋਗਰਾਮ ਹੋ ਜਾਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇੱਕ ਵਾਰ ਪਰਿਵਾਰ ਦੇ ਨਾਲ ਅਯੋਧਿਆ ਜ਼ਰੂਰ ਆਓ, ਪਰ ਇੱਕੋ ਸਮੇਂ ਸਾਰਿਆਂ ਦਾ ਉੱਥੇ ਆਉਣਾ ਔਖਾ ਹੈ, ਸੰਭਵ ਨਹੀਂ ਹੈ, ਇਸ ਕਰਕੇ ਉਹਨਾਂ ਨੂੰ ਥੋੜਾ ਹੋਰ ਇੰਤਜ਼ਾਰ ਕਰਨਾ ਚਾਹੀਦਾ। 14 ਜਨਵਰੀ ਤੋਂ ਹਰ ਛੋਟੇ ਵੱਡੇ ਮੰਦਰ ਦਾ ਸਵੱਛਤਾ ਅਭਿਆਨ ਚੱਲੇਗਾ। ਉਹਨਾਂ ਨੇ ਵੀ ਕਿਹਾ ਕਿ ਰੇਲਵੇ ਸਟੇਸ਼ਨ ਦੀ ਜਿਹੜੀ ਸਮਰੱਥਾ ਹੈ 10 ਤੋਂ 15,000 ਲੋਕਾਂ ਦੀ ਸੇਵਾ ਕਰਨ ਦੀ ਹੈ। ਸਟੇਸ਼ਨ ਦਾ ਪੂਰਾ ਵਿਕਾਸ ਹੋਣ ਤੋਂ ਬਾਅਦ ਹੀ ਅਯੋਧਿਆ ਧਾਮ ਰੇਲਵੇ ਸਟੇਸ਼ਨ ਦੇ ਉੱਤੇ ਰੋਜ਼ 60,000 ਲੋਕ ਆ ਜਾ ਸਕਣਗੇ। 22 ਜਨਵਰੀ ਦੀ ਸ਼ਾਮ ਪੂਰੇ ਹਿੰਦੁਸਤਾਨ ਦੇ ਵਿੱਚ ਜਗਮਗ ਹੋਣੀ ਚਾਹੀਦੀ ਹੈ। ਦੇਸ਼ ਭਰ ਦੇ ਲੋਕਾਂ ਤੋਂ ਮੇਰੀ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ 14 ਜਨਵਰੀ ਤੋਂ ਹਰ ਛੋਟੇ ਤੀਰਥ ਸਥਲਾਂ ਦੇ ਉੱਤੇ ਸਵੱਛਤਾ ਦਾ ਅਭਿਆਨ ਚਲਾਇਆ ਜਾਵੇ। ਪ੍ਰਭੂ ਸ਼੍ਰੀ ਰਾਮ ਆ ਰਹੇ ਨੇ ਤਾਂ ਇੱਕ ਵੀ ਮੰਦਰ ਜਿਹੜਾ ਆ ਉਹ ਇਸ ਤਰ੍ਹਾਂ ਨਾ ਹੋਵੇ ਕਿ ਉੱਥੇ ਸਾਫ਼ ਸਫਾਈ ਦਾ ਧਿਆਨ ਨਾ ਰੱਖਿਆ ਜਾਵੇ। 1943 ਦੇ ਵਿੱਚ ਬੋਸ ਨੇ ਅੰਡਮਾਨ ਦੇ ਵਿੱਚ ਆਜ਼ਾਦੀ ਦਾ ਜੈ ਘੋਸ਼ ਕੀਤਾ ਸੀ। ਇਸ ਕਰਕੇ ਉਹਨਾਂ ਨੇ ਕਿਹਾ 30 ਦਸੰਬਰ ਦੀ ਤਰੀਕ ਬਹੁਤ ਇਤਿਹਾਸਕ ਹੈ।
ਅੱਜ ਦੇ ਦਿਨ ਹੀ 1943 ਦੇ ਵਿੱਚ ਨੇਤਾ ਜੀ ਸੁਭਾਸ਼ ਚੰਦਰ ਬੋਸ ਨੇ ਅੰਡਮਾਨ ਦੇ ਵਿੱਚ ਝੰਡਾ ਫਹਿਰਾ ਕੇ ਭਾਰਤ ਦੀ ਆਜ਼ਾਦੀ ਦਾ ਜਿਹੜਾ ਐਲਾਨ ਕੀਤਾ ਸੀ। ਅੱਜ ਵਿਕਸਿਤ ਭਾਰਤ ਦੇ ਨਿਰਮਾਣ ਦੀ ਗਤੀ ਦੇ ਨਾਲ ਅਭਿਆਨ ਚੱਲ ਰਹੇ ਨੇ, ਜਿਸ ਦੇ ਕਰਕੇ 15,700 ਕਰੋੜ ਰੁਪਏ ਦੇ 46 ਵਿਕਾਸ ਕਾਰਜਾਂ ਨੂੰ ਲੋਕ ਅਰਪਣ ਕਰ ਦਿੱਤਾ ਗਿਆ। ਹਰ ਘਰ ਦੇ ਵਿੱਚ ਜਿਹੜਾ ਦੀਪਮਾਲਾ ਹੋਣੀ ਚਾਹੀਦੀ ਹੈ, 2 ਲੱਖ ਤੋਂ ਜ਼ਿਆਦਾ ਜਿਹੜੀਆਂ ਨੇ ਟੰਕੀਆਂ ਨੇ ਉਸ ਦਾ ਵੀ ਪ੍ਰਬੰਧ ਕੀਤਾ ਗਿਆ। 315 ਤੋਂ ਜ਼ਿਆਦਾ ਨਵੇਂ ਮੈਡੀਕਲ ਕਾਲਜ ਬਣਨਗੇ। ਅੱਜ ਦੇਸ਼ ਦੇ ਵਿੱਚ ਮਹਾਕਾਲ ਮਹਾਲੋਕ ਦਾ ਨਿਰਮਾਣ ਵੀ ਹੀ ਨਹੀਂ ਹੋਇਆ, ਬਲਕਿ ਹਰ ਘਰ ਦੇ ਵਿੱਚ ਜਿਹੜਾ ਜਲ ਹੈ ਜਾਂ ਪਾਣੀ ਹੈ ਉਹ ਪਹੁੰਚਾਉਣ ਦੇ ਲਈ ਵੀ 2 ਲੱਖ ਤੋਂ ਜ਼ਿਆਦਾ ਟੈਂਕੀਆਂ ਬਣਵਾ ਦਿੱਤੀਆਂ ਗਈਆਂ ਨੇ। ਭਾਰਤ ਨਵੇਂ ਤੇ ਪੁਰਾਣੇ ਦੋਨਾਂ ਹੀ ਨੂੰ ਅਪਣਾਉਂਦਾ ਹੋਇਆ ਅੱਗੇ ਵਧ ਰਿਹਾ ਹੈ। ਇਸੇ ਕਰਕੇ ਪੁਰਾਣੀ ਸੰਸਕ੍ਰਿਤੀ ਤੇ ਨਵੇਂ ਕੁਝ ਵਿਕਾਸ ਦੇ ਕਾਰਜਾਂ ਨੂੰ ਅੱਗੇ ਲੈ ਕੇ ਅਸੀਂ ਅੱਗੇ ਵਧ ਰਹੇ ਹਾਂ। ਇਸ ਮਸਲੇ ਦੇ ਵਿੱਚ ਸੀਐਮ ਯੋਗੀ ਨੇ ਵੀ ਆ ਜਿਹੜਾ ਆਪਣਾ ਭਾਸ਼ਣ ਦਿੱਤਾ ਤੇ ਉਹਨਾਂ ਨੇ ਵੀ ਇਸ ਮਸਲੇ ਦੇ ਵਿੱਚ ਲੋਕਾਂ ਦੇ ਸਾਹਮਣੇ ਗੁਜ਼ਾਰਿਸ਼ ਕੀਤੀ ਹੈ, ਬੇਨਤੀ ਕੀਤੀ ਹੈ ਕਿ ਉਹ ਸਾਰੇ ਇਸ ਉਤਸਵ ਦੇ ਮੌਕੇ, ਇਸ ਖਾਸ ਦਿਨ ਦੇ ਮੌਕੇ ਨਤਮਸਤਕ ਹੋਣ ਔਰ ਇਸ ਮਸਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਿਸ ਢੰਗ ਦੇ ਨਾਲ ਸਾਨੂੰ ਇਸ ਦਾ ਉਦਘਾਟਨ ਕਰਨਾ ਚਾਹੀਦਾ ਹੈ। ਇਸ ਨਾਲ ਸੰਬੰਧਿਤ ਅੱਜ ਜਿਹੜੀਆਂ ਤਸਵੀਰਾਂ ਨੇ ਉਹ ਸਾਹਮਣੇ ਆਈਆਂ। ਅਗਲੀ ਖਬਰ ਰਾਜਸਥਾਨ ਦੀ ਸਿਆਸਤ ਨਾਲ ਜੁੜੀ ਹੈ, ਜਿੱਥੇ 22 ਵਿਧਾਇਕ ਮੰਤਰੀ ਬਣ ਚੁੱਕੇ ਨੇ। ਮੁੱਖ ਮੰਤਰੀ ਭਜਨ ਲਾਲ ਦੇ ਨਾਲ 22 ਵਿਧਾਇਕ ਹੁਣ ਮੰਤਰੀ ਦੇ ਤੌਰ ਦੇ ਉੱਤੇ ਕੰਮ ਕਰਨਗੇ। ਰਾਜਸਥਾਨ 'ਚ ਮੰਤਰੀ ਮੰਡਲ ਦਾ ਵਿਸਥਾਰ ਕੀਤਾ ਗਿਆ। ਕਿਰੋੜੀ ਲਾਲ ਮੀਣਾ ਤੇ ਰਾਜਵਰਧਨ ਰਠੌਰ ਸਣੇ 22 ਵਿਧਾਇਕ ਮੰਤਰੀ ਬਣੇ ਨੇ। ਰਾਜਸਥਾਨ 'ਚ ਸੀਐਮ ਭਜਨ ਲਾਲ ਸ਼ਰਮਾ ਦੇ ਮੰਤਰੀ ਮੰਡਲ ਦਾ ਵਿਸਥਾਰ ਹੋ ਗਿਆ। ਮੰਤਰੀ ਮੰਡਲ 'ਚ ਪਹਿਲੀ ਵਾਰ ਤੇ ਦੂਜੀ ਵਾਰ ਚੁਣੇ ਗਏ ਵਿਧਾਇਕਾਂ ਨੂੰ ਵੀ ਸ਼ਾਮਲ ਕੀਤਾ ਗਿਆ। 22 ਭਾਜਪਾ ਵਿਧਾਇਕਾਂ ਨੇ ਰਾਜਸਥਾਨ ਸਰਕਾਰ ਦੇ ਮੰਤਰੀ ਦੇ ਰੂਪ ਦੇ ਵਿੱਚ ਸਹੁੰ ਚੁੱਕ ਲਈ ਹੈ। ਇਸ ਦੌਰਾਨ 12 ਕੈਬਨਿਟ ਮੰਤਰੀ, 5 ਨੇ ਰਾਜ ਮੰਤਰੀ ਜਿਨ੍ਹਾਂ ਕੋਲ ਆਜ਼ਾਦ ਚਾਰਜ ਹੋਵੇਗਾ, 5 ਨੇ ਰਾਜ ਮੰਤਰੀ ਦੇ ਰੂਪ 'ਚ ਸਹੁੰ ਚੁੱਕੀ ਹੈ। ਸਮਾਰੋਹ ਦੌਰਾਨ ਰਾਜਪਾਲ ਕਲਰਾਜ ਮਿਸ਼ਰ ਨੇ ਵਿਧਾਇਕਾਂ ਨੂੰ ਮੰਤਰੀ ਅਹੁਦੇ ਦੀ ਸਹੁੰ ਚੁਕਾਈ ਹੈ। ਕੈਬਨਿਟ ਮੰਤਰੀਆਂ ਦੇ ਵਿੱਚ ਕਿਰੋੜੀ ਲਾਲ ਮੀਨਾ, ਗਜਿੰਦਰ ਸਿੰਘ ਖਿਨਵਾਂਸਰ, ਰਾਜਵਰਧਨ ਸਿੰਘ ਰਠੌਰ, ਬਾਬੂ ਲਾਲ ਖਰਾੜੀ, ਮਦਨ ਦਿਲਾਵਰ, ਜੋਗਾ ਰਾਮ ਪਟੇਲ, ਸੁਰੇਸ਼ ਸਿੰਘ ਰਾਵਤ, ਅਵਿਨਾਸ਼ ਗਹਿਲੋਤ, ਜੋੜਾ ਰਾਮ ਕੁਮਾਵਤ ਤੇ ਹਿੰਮਤ ਮੀਨਾ ਜਿਹੜੇ ਨੇ, ਇਹਨਾਂ ਦੇ ਨਾਲ ਨਾਲ ਕਨਈਆ ਲਾਲ ਚੌਧਰੀ ਤੇ ਸੁਮੀਤਾ ਗੋਦਾਰਾ ਵੀ ਮੰਤਰੀ ਬਣਨਗੇ। ਇਹਨਾਂ ਤੋਂ ਇਲਾਵਾ ਜਿਹੜੇ 5 ਸੁਤੰਤਰ ਚਾਰਜ ਵਾਲੇ ਰਾਜ ਮੰਤਰੀ ਨੇ, ਉਸ ਵਿੱਚ ਸੰਜੇ ਸ਼ਰਮਾ, ਗੌਤਮ ਕੁਮਾਰ, ਝੰਵਰ ਸਿੰਘ ਖਰੜਾ, ਸੁਰਿੰਦਰਪਾਲ ਸਿੰਘ ਟੀਟੀ, ਹੀਰਾ ਲਾਲ ਨਗਰ ਰਾਜ ਮੰਤਰੀ ਦੇ ਇਲਾਵਾ, ਇਸ ਤੋਂ ਇਲਾਵਾ ਹੋਰ ਜਿਹੜੇ 5 ਰਾਜ ਮੰਤਰੀ ਨੇ ਉਹਨਾਂ ਦੇ ਵਿੱਚ ਓਤਾ ਰਾਮ ਦੇਵਾਸੀ, ਮੰਜੂ ਬਾਗਮਾਰ, ਵਿਜੇ ਸਿੰਘ ਚੌਧਰੀ, ਕ੍ਰਿਸ਼ਨ ਕੁਮਾਰ ਬਿਸ਼ਨੋਈ, ਜਵਾਹਰ ਸਿੰਘ ਬੇਡਸ ਇਹ ਰਾਜ ਮੰਤਰੀ ਬਣਨਗੇ। ਕਿਰੋੜੀ ਲਾਲ ਮੀਣਾ ਸਣੇ 11 ਮੰਤਰੀਆਂ ਨੇ ਸਹੁੰ ਚੁੱਕ ਲਈ ਹੈ। ਇਹਨਾਂ ਵਿਧਾਇਕਾਂ ਨੇ ਸਹੁੰ ਚੁੱਕੀ ਹੈ, ਜਿਸ ਦੇ ਵਿੱਚ ਸਰੋਹੀ ਵਿਧਾਨ ਸਭਾ ਸੀਟ ਤੋਂ ਜਿੱਤ ਦਰਜ ਕਰਨ ਵਾਲੇ ਓਟਾ ਰਾਮ ਦੇਵਾਸੀ, ਨੇ ਰਾਜ ਮੰਤਰੀ ਦੇ ਰੂਪ 'ਚ ਸਹੁੰ ਚੁੱਕੀ। ਇਹਨਾਂ ਦੇ ਨਾਲ ਹੀ ਮੰਜੂ ਬਾਗਮਾਰ, ਵਿਜੇ ਸਿੰਘ ਚੌਧਰੀ, ਕੇ ਕੇ ਬਿਸ਼ਨੋਈ ਤੇ ਜਵਾਹਰ ਸਿੰਘ ਬੇਡਸ ਨੇ ਰਾਜ ਮੰਤਰੀ ਵਜੋਂ ਸਹੁੰ ਚੁੱਕੀ। ਇਸ ਤਰੀਕੇ ਦੇ ਨਾਲ ਰਾਜਸਥਾਨ ਦੀ ਸਰਕਾਰ, ਜਿੱਥੇ ਭਾਜਪਾ ਨੂੰ ਬਹੁਮਤ ਮਿਲਿਆ ਹੈ, ਭਜਨ ਲਾਲ ਸ਼ਰਮਾ ਮੁੱਖ ਮੰਤਰੀ ਦੇ ਨਾਲ ਉਹਨਾਂ ਦੇ ਨਾਲ ਹੋਣੇ ਜਿਹੜੇ ਤਮਾਮ ਮੰਤਰੀ ਜਿਨ੍ਹਾਂ ਨੇ ਅਹੁਦੇ ਦੀ ਸਹੁੰ ਚੁੱਕੀ ਹੈ, ਇਹ ਹੁਣ ਰਾਜਸਥਾਨ ਦੀ ਵਾਗਡੋਰ ਇਹਨਾਂ ਦੇ ਹੱਥ ਵਿੱਚ ਹੋਵੇਗੀ ਅਗਲੇ 5 ਸਾਲ ਦੇ ਲਈ। ਤਾਂ ਇਹ ਪ੍ਰੋਗਰਾਮ ਵੀ ਉਲੀਕਿਆ ਗਿਆ, ਜਿਸ ਦੇ ਵਿੱਚ ਕੈਬਨਿਟ ਦਾ ਵਿਸਥਾਰ ਕਰ ਦਿੱਤਾ ਗਿਆ। ਭਾਰਤ ਸਰਕਾਰ ਵੱਲੋਂ ਲਖਬੀਰ ਸਿੰਘ ਲੰਡਾ ਨੂੰ ਅੱਤਵਾਦੀ ਘੋਸ਼ਿਤ ਕਰ ਦਿੱਤਾ ਗਿਆ। ਪੰਜਾਬ ਇੰਟੈਲੀਜੈਂਸ ਦੇ ਮੁੱਖ ਦਫ਼ਤਰ ਤੇ ਆਰਪੀਜੀ ਅਟੈਕ ਤੇ ਹੋਰ ਕਈ ਮਾਮਲਿਆਂ ਦੇ ਵਿੱਚ ਜਿਹੜਾ ਸ਼ਾਮਲ ਜਾਂ ਮੁੱਖ ਸਾਜ਼ਿਸ਼ਕਰਤਾ ਮੰਨਿਆ ਜਾਂਦਾ ਰਿਹਾ। ਹਾਲਾਂਕਿ ਇਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਹੈੱਡਕੁਆਰਟਰ ਤੇ ਰਾਕਟ ਦੇ ਨਾਲ ਹਮਲਾ ਕਰਨ ਦੇ ਨਾਲ ਨਾਲ ਸਿੱਧੂ ਮੂਸੇਵਾਲੇ ਦੇ ਮਰਡਰ ਦੀ ਸਾਜ਼ਿਸ਼ ਰਚਣ ਦੇ ਵਿੱਚ ਵੀ ਨਾਮ ਇਸ ਦਾ ਲਖਬੀਰ ਸਿੰਘ ਲੰਡੇ ਦਾ ਆਉਂਦਾ ਰਿਹਾ, ਤਾਂ ਇਸ ਨੂੰ ਅੱਤਵਾਦੀ ਘੋਸ਼ਿਤ ਕਰ ਦਿੱਤਾ ਗਿਆ। ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੈਂਬਰ ਲਖਬੀਰ ਸਿੰਘ ਲੰਡਾ ਨੂੰ ਕੇਂਦਰੀ ਗ੍ਰਹਿ ਮੰਤਰਾਲੇ ਨੇ ਅੱਤਵਾਦੀ ਐਲਾਨ ਦਿੱਤਾ ਹੈ। ਕੇਂਦਰੀ ਗ੍ਰਹਿ ਮੰਤਰਾਲੇ ਨੇ ਲਖਬੀਰ ਸਿੰਘ ਲੰਡਾ ਨੂੰ ਅੱਤਵਾਦੀ ਐਲਾਨ ਕਰਨ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਨੋਟੀਫਿਕੇਸ਼ਨ ਅਨੁਸਾਰ ਇਹ ਫੈਸਲਾ ਲਖਬੀਰ ਸਿੰਘ ਲੰਡਾ ਖਿਲਾਫ ਗੈਰ ਕਾਨੂੰਨੀ ਗਤੀਵਿਧੀਆਂ ਐਕਟ ਤਹਿਤ ਲਿਆ ਗਿਆ ਹੈ। ਲਖਬੀਰ ਸਿੰਘ ਲੰਡਾ ਦਾ ਪਿਛੋਕੜ ਕੀ ਹੈ? ਦਰਅਸਲ ਲਖਬੀਰ ਸਿੰਘ ਲੰਡਾ ਪੰਜਾਬ ਦਾ ਹੀ ਜੰਮਪਲ ਹੈ। ਉਹ ਕੈਨੇਡਾ ਸਥਿਤ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਮੈਂਬਰ ਹੈ। ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਲੰਡਾ ਕੈਨੇਡਾ ਦੇ ਅਲਬਰਟਾ 'ਚ ਰਹਿੰਦਾ ਹੈ। ਨੋਟੀਫਿਕੇਸ਼ਨ ਮੁਤਾਬਕ ਲਖਬੀਰ ਤੇ ਰਾਕੇਟ ਦੀ ਮਦਦ ਨਾਲ ਮੋਹਾਲੀ ਸਥਿਤ ਪੰਜਾਬ ਪੁਲਿਸ ਇੰਟੈਲੀਜੈਂਸ ਹੈੱਡਕੁਆਰਟਰ ਤੇ ਹਮਲੇ ਨੂੰ ਅੰਜਾਮ ਦੇਣ ਦਾ ਵੀ ਦੋਸ਼ ਹੈ। ਇਸ ਤੋਂ ਇਲਾਵਾ ਲਖਬੀਰ ਸਿੰਘ ਲੰਡਾ ਤੇ ਪੰਜਾਬ 'ਚ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦੇਣ ਲਈ ਸਰਹੱਦ ਪਾਰੋਂ ਆਈਈਡੀ ਹਥਿਆਰ ਤੇ ਵਿਸਫੋਟਕ ਸਪਲਾਈ ਕਰਨ ਦਾ ਵੀ ਦੋਸ਼ ਹੈ। ਇਸ ਤੋਂ ਇਲਾਵਾ ਲਖਬੀਰ ਸਿੰਘ ਲੰਡਾ ਵੱਖ-ਵੱਖ ਅਪਰਾਧਿਕ ਮਾਮਲਿਆਂ 'ਚ ਸ਼ਾਮਲ ਰਿਹਾ, ਜਿਵੇਂ ਕਿ ਅੱਤਵਾਦੀ ਮੋਡਿਊਲ ਸਥਾਪਿਤ ਕਰਨਾ, ਜਬਰੀ ਵਸੂਲੀ, ਕਤਲ, ਆਈਈਡੀ ਲਗਾਉਣਾ ਤੇ ਹਥਿਆਰਾਂ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਪੈਸੇ ਦੀ ਵਰਤੋਂ, ਫਿਰੌਤੀਆਂ ਮੰਗਣਾ ਅਜਿਹੇ ਕਈ ਤਮਾਮ ਕੇਸ ਨੇ ਜਿਹੜੇ ਲਖਬੀਰ ਸਿੰਘ ਲੰਡਾ ਤੇ ਦਰਜ ਨੇ। ਸਾਲ 2021 ਦੇ ਵਿੱਚ ਇਸ ਦੇ ਖਿਲਾਫ ਇੱਕ ਲੁੱਕ ਆਊਟ ਸਰਕੂਲਰ ਵੀ ਜਾਰੀ ਹੋਇਆ ਸੀ। ਸਰਕੂਲਰ ਜਦੋਂ ਜਾਰੀ ਕੀਤਾ ਗਿਆ ਸੀ ਤਾਂ ਨੀਆ ਨੇ ਲੰਡਾ ਦੇ ਨਾਮ ਦਾ ਵੀ ਐਲਾਨ ਕੀਤਾ ਸੀ। ਕੇਂਦਰ ਸਰਕਾਰ ਮੁਤਾਬਕ ਲਖਬੀਰ ਸਿੰਘ ਅੱਤਵਾਦੀ ਗਤੀਵਿਧੀਆਂ 'ਚ ਸ਼ਾਮਲ ਹੈ, ਇਸ ਕਾਰਨ ਉਸ ਨੂੰ ਅੱਤਵਾਦੀ ਐਲਾਨਿਆ ਗਿਆ। ਇਸ ਸਾਲ ਅਗਸਤ 'ਚ ਐਨਆਈਏ ਦੀ ਵਿਸ਼ੇਸ਼ ਅਦਾਲਤ ਨੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕਰੀਆਂ ਵਿੱਚ ਅੱਤਵਾਦੀ ਲਖਬੀਰ ਸਿੰਘ ਲੰਡਾ ਦੀ ਜਾਇਦਾਦ ਨੂੰ ਜ਼ਬਤ ਕਰਨ ਦਾ ਵੀ ਹੁਕਮ ਦਿੱਤਾ ਸੀ। ਸਿਆਸੀ ਪਾਰਟੀ ਨੈਸ਼ਨਲ ਕਾਨਫਰੰਸ ਦੇ ਮੁਖੀ ਨੇ ਇੱਕ ਬਿਆਨ ਦਿੱਤਾ, ਜਿਸ ਵਿੱਚ ਉਹਨਾਂ ਨੇ ਆਖਿਆ ਕਿ ਰਾਮ ਭਗਵਾਨ ਸਿਰਫ ਹਿੰਦੂਆਂ ਦੇ ਨਹੀਂ ਬਲਕਿ ਸਭ ਦੇ ਸਾਂਝੇ ਨੇ। ਨੈਸ਼ਨਲ ਕਾਨਫਰੰਸ ਦੇ ਮੁਖੀ ਫਾਰੂਕ ਅਬਦੁੱਲਾ ਨੇ ਅਯੁੱਧਿਆ 'ਚ ਰਾਮ ਮੰਦਰ ਦੀ ਉਸਾਰੀ ਲਈ ਯਤਨ ਕਰਨ ਵਾਲਿਆਂ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਭਾਰਤ 'ਚ ਭਾਈਚਾਰਾ ਖਤਮ ਹੋ ਰਿਹਾ ਹੈ, ਇਸ ਲਈ ਮੁੜ ਸੁਰਜੀਤ ਕਰਨ ਦੀ ਲੋੜ ਹੈ। ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ayodhya ram mandir ਦਾ ਉਦਘਾਟਨ ਹੋਣ ਵਾਲਾ ਹੈ, ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦੇਣਾ ਚਾਹਾਂਗਾ ਜਿਨ੍ਹਾਂ ਨੇ ਮੰਦਰ ਲਈ ਯਤਨ ਕੀਤੇ, ਇਹ ਹੁਣ ਤਿਆਰ ਹੋ ਗਿਆ। ਉਹਨਾਂ ਅੱਗੇ ਕਿਹਾ ਕਿ ਭਗਵਾਨ ਰਾਮ ਸਿਰਫ ਹਿੰਦੂਆਂ ਦਾ ਹੀ ਨਹੀਂ, ਉਹ ਸੰਸਾਰ ਵਿੱਚ ਹਰ ਕਿਸੇ ਦੇ ਨੇ। ਉਹਨਾਂ ਕਿਹਾ ਕਿ ਮੈਂ ਪੂਰੇ ਦੇਸ਼ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਭਗਵਾਨ ਰਾਮ ਸਿਰਫ ਹਿੰਦੂਆਂ ਦੇ ਨਹੀਂ, ਉਹ ਦੁਨੀਆ ਦੇ ਸਾਰੇ ਲੋਕਾਂ ਦੇ ਨੇ।
ਉਹ ਸੰਸਾਰ ਦੇ ਸਾਰੇ ਲੋਕਾਂ ਦਾ ਪ੍ਰਭੂ ਨੇ, ਇਹ ਕਿਤਾਬਾਂ ਵਿੱਚ ਲਿਖਿਆ ਹੋਇਆ ਹੈ। ਅਬਦੁੱਲਾ ਨੇ ਅੱਗੇ ਵੀ ਕਿਹਾ ਕਿ ਭਗਵਾਨ ਰਾਮ ਨੇ ਭਾਈਚਾਰੇ, ਪਿਆਰ, ਏਕਤਾ ਅਤੇ ਇੱਕ ਦੂਜੇ ਦੀ ਮਦਦ ਕਰਨ ਦਾ ਸੰਦੇਸ਼ ਦਿੱਤਾ ਹੈ। ਭਗਵਾਨ ਰਾਮ ਨੇ ਭਾਈਚਾਰੇ, ਪਿਆਰ ਅਤੇ ਏਕਤਾ ਦਾ ਵੀ ਸੰਦੇਸ਼ ਦਿੱਤਾ ਹੈ। ਐਨਸੀ ਮੁਖੀ ਫਾਰੂਕ ਅਬਦੁੱਲਾ ਨੇ ਕਿਹਾ ਕਿ ਭਗਵਾਨ ਰਾਮ ਨੇ ਭਾਈਚਾਰਾ, ਪਿਆਰ, ਏਕਤਾ, ਇੱਕ ਦੂਜੇ ਦੀ ਮਦਦ ਕਰਨ ਦਾ ਸੰਦੇਸ਼ ਜਿੱਥੇ ਦਿੱਤਾ ਹੈ, ਉਹਨਾਂ ਨੇ ਹਮੇਸ਼ਾ ਕਿਹਾ ਕਿ ਡਿੱਗੇ ਹੋਏ ਲੋਕਾਂ ਨੂੰ ਉੱਚਾ ਚੁੱਕਣਾ ਚਾਹੀਦਾ ਹੈ, ਭਾਵੇਂ ਉਹ ਕਿਸੇ ਵੀ ਧਰਮ ਜਾਂ ਜਾਤ ਦੇ ਹੋਣ। ਉਸਨੇ ਇੱਕ ਵਿਸ਼ਵ ਵਿਆਪੀ ਸੰਦੇਸ਼ ਦਿੱਤਾ ਹੈ। ਫਾਰੂਕ ਨੇ ਕਿਹਾ ਕਿ ਮੈਂ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਸਾਡੇ ਦੇਸ਼ 'ਚ ਜੋ ਘੱਟ ਗਿਣਤੀ ਭਾਈਚਾਰਾ ਰਿਹਾ, ਉਸ ਨੂੰ ਮੁੜ ਸ਼ੁਰੂ ਕਰਨਾ ਚਾਹੀਦਾ। ਮੈਂ ਸਾਰਿਆਂ ਨੂੰ ਭਾਈਚਾਰਾ ਬਣਾਈ ਰੱਖਣ ਲਈ ਕਹਿਣਾ ਚਾਹੁੰਦਾ। 4000 ਸੰਤਾਂ ਨੂੰ ਬੁਲਾਇਆ ਗਿਆ। 22 ਜਨਵਰੀ ਨੂੰ ਹੋਣ ਵਾਲੇ ਇਸ ਸਮਾਰੋਹ ਵਿੱਚ ਰਾਮ ਲਾਲਾ ਆਪਣੇ ਬਾਲ ਰੂਪ ਵਿੱਚ ਭਗਵਾਨ ਰਾਮ ਦੀ ਮੂਰਤੀ ਵਿਸ਼ਾਲ ਮੰਦਰ ਵਿੱਚ ਸਥਾਪਿਤ ਕੀਤੀ ਜਾਵੇਗੀ। ਇਸ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਸੈਂਕੜੇ ਅਧਿਕਾਰੀਆਂ ਦੇ ਸ਼ਾਮਲ ਹੋਣ ਦੀ ਉਮੀਦ ਹੈ। ਟਰਸਟ ਨੇ ਸਮਾਗਮਾਂ ਲਈ ਸਾਰੇ ਸੰਪਰਦਾਵਾਂ ਦੇ 4000 ਦੇ ਕਰੀਬ ਸੰਤਾਂ ਨੂੰ ਸੱਦਾ ਦਿੱਤਾ ਹੈ। ਅਯੁੱਧਿਆ ਵਿੱਚ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਯਾਨੀ ਕਿ ਸਥਾਪਨਾ ਸਮਾਰੋਹ ਲਈ ਵੈਦਿਕ ਰਸਮ ਅਗਲੇ ਸਾਲ 16 ਜਨਵਰੀ ਨੂੰ ਮੁੱਖ ਰਸਮ ਤੋਂ ਇੱਕ ਹਫ਼ਤਾ ਪਹਿਲਾਂ ਸ਼ੁਰੂ ਕਰ ਦਿੱਤੀ ਹੈ। ਵਾਰਾਣਸੀ ਦੇ ਇੱਕ ਵੈਦਿਕ ਪੁਜਾਰੀ ਲਕਸ਼ਮੀਕਾਂਤ ਦੀਕਸ਼ਿਤ 22 ਜਨਵਰੀ ਨੂੰ ਰਾਮਲੱਲਾ ਦੀ ਪਵਿੱਤਰ ਰਸਮ ਦੀ ਮੁੱਖ ਰਸਮ ਨਿਭਾਉਣਗੇ। ਅਯੁੱਧਿਆ 'ਚ 14 ਜਨਵਰੀ ਤੋਂ 22 ਜਨਵਰੀ ਤੱਕ ਅੰਮ੍ਰਿਤ ਮਹਾਉਤਸਵ ਆ ਜਿਹੜਾ ਉਹ ਮਨਾਇਆ ਜਾਣਾ ਹੈ। ਇਹ ਸਾਰੇ ਸਮਾਗਮਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਤਿਆਰੀਆਂ ਆਰੰਭ ਦਿੱਤੀਆਂ ਗਈਆਂ ਨੇ। ਅਗਲੀ ਖਬਰ ਜੁੜੀ ਹੈ ਦਿੱਲੀ ਦੇ ਮੁੱਖ ਮੰਤਰੀ ਤੇ aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ। ਅਰਵਿੰਦ ਕੇਜਰੀਵਾਲ 10 ਦਿਨਾਂ ਦੀ ਵਿਪਾਸਨਾ ਖਤਮ ਹੋਣ ਤੋਂ ਬਾਅਦ ਦਿੱਲੀ ਵਾਪਸ ਪਰਤ ਗਏ ਨੇ। ਜ਼ਿਕਰਯੋਗ ਹੈ ਕਿ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਉਹ ਵਿਪਾਸਨਾ ਕਰਨ ਦੇ ਲਈ ਆਏ ਸਨ। 3 ਜਨਵਰੀ ਨੂੰ ਉਹਨਾਂ ਨੂੰ ਈਡੀ ਦੇ ਵੱਲੋਂ ਸੰਮਣ ਜਾਰੀ ਹੋਏ ਹੋਏ ਨੇ। ਇਸ ਤੋਂ ਪਹਿਲਾਂ ਵੀ ਬੁਲਾਇਆ ਗਿਆ ਸੀ ਤੇ ਉਸ ਵਕਤ ਉਹ ਚੋਣ ਪ੍ਰਚਾਰ ਦੇ ਲਈ ਨਿਕਲ ਗਏ ਸਨ, ਪਰ ਲਗਾਤਾਰ ਸਵਾਲ ਖੜੇ ਹੋ ਰਹੇ ਸਨ ਕਿ ਅਰਵਿੰਦ ਕੇਜਰੀਵਾਲ ਕਿੰਨਾ ਕੁ ਚਿਰ ਜਿਹੜੇ ਬੈਠੇ ਰਹਿਣਗੇ। ਵੱਖ-ਵੱਖ ਸਿਆਸੀ ਪਾਰਟੀਆਂ ਨੇ, ਖਾਸ ਕਰਕੇ ਪੰਜਾਬ ਦੇ ਲੀਡਰਾਂ ਨੇ aam aadmi party ਦੇ ਸੁਪਰੀਮੋ ਨੂੰ ਘੇਰਿਆ ਕਿ ਉਹ ਕਿੰਨੀ ਚਿਰ ਮੁੱਖ ਮੰਤਰੀ bhagwant mann ਦੀ ਪੁਲਿਸ ਤੋਂ ਸੁਰੱਖਿਆ ਲੈਂਦੇ ਰਹਿਣਗੇ, ਆਖਰਕਾਰ ਤਾਂ ਉਹਨਾਂ ਨੂੰ ਪੇਸ਼ ਹੋਣਾ ਪਵੇਗਾ। ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪਿਛਲੇ 10 ਦਿਨਾਂ ਤੋਂ ਵਿਪਾਸਨਾ ਯਾਨੀ ਕਿ ਮੈਡੀਟੇਸ਼ਨ ਤੇ ਸਨ। ਸ਼ਨੀਵਾਰ ਨੂੰ ਇਹ ਵਾਪਸ ਅੱਜ ਪਰਤੇ ਨੇ। ਉਸਨੇ ਖੁਦ ਐਕਸ ਤੇ ਪੋਸਟ ਪਾ ਕੇ ਜਾਣਕਾਰੀ ਦਿੱਤੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਆਪਣੀਆਂ ਭਵਿੱਖੀ ਯੋਜਨਾਵਾਂ ਵੀ ਦੱਸੀਆਂ ਨੇ। ਸੀਐਮ ਕੇਜਰੀਵਾਲ ਨੇ ਇੰਸਟਾਗ੍ਰਾਮ ਤੇ ਪੋਸਟ ਕੀਤਾ ਕਿ ਵਿਪਾਸਨਾ ਮੈਡੀਟੇਸ਼ਨ ਤੋਂ ਵਾਪਸ ਆ ਗਏ ਨੇ, ਹੁਣ ਨਵੀਂ ਊਰਜਾ ਨਾਲ ਜਨਤਾ ਦੀ ਸੇਵਾ ਕਰਨਗੇ। ਕੇਜਰੀਵਾਲ ਨੇ ਪੋਸਟ 'ਚ ਲਿਖਿਆ ਕਿ ਵਿਪਾਸਨਾ ਮੈਡੀਟੇਸ਼ਨ ਦੇ 10 ਦਿਨਾਂ ਬਾਅਦ ਅੱਜ ਉਹ ਵਾਪਸ ਆਏ ਨੇ। ਇਹ ਸਾਧਨਾ ਅਪਾਰ ਸ਼ਾਂਤੀ ਪ੍ਰਦਾਨ ਕਰਦੀ ਹੈ। ਅੱਜ ਤੋਂ ਅਸੀਂ ਫਿਰ ਨਵੀਂ ਊਰਜਾ ਨਾਲ ਜਨਤਾ ਦੀ ਸੇਵਾ ਸ਼ੁਰੂ ਕਰਾਂਗੇ। ਸਾਰਿਆਂ ਲਈ ਸ਼ੁਭ ਕਾਮਨਾਵਾਂ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਦਿੱਲੀ ਦੇ ਕਥਿਤ ਸ਼ਰਾਬ ਘੁਟਾਲੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਤੀਜੀ ਵਾਰ ਸੰਮਣ ਭੇਜਿਆ। ਇਸ ਸੰਬੰਧੀ ਉਸ ਨੂੰ 3 ਜਨਵਰੀ ਨੂੰ ਈਡੀ ਸਾਹਮਣੇ ਪੇਸ਼ ਹੋਣਾ ਹੈ। ਪਹਿਲੇ ਦੋ ਸੰਮਣਾਂ ਦਾ ਜਵਾਬ ਦਿੰਦਿਆਂ ਮੁੱਖ ਮੰਤਰੀ ਨੇ ਕਿਹਾ ਸੀ ਕਿ ਸਿਆਸੀ ਤੌਰ ਤੇ ਪ੍ਰੇਰਿਤ ਸੰਮਣ ਨੇ ਤੇ ਇਸ ਦੇ ਵਿੱਚ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਮੰਨਿਆ ਜਾ ਰਿਹਾ ਕਿ ਕੇਜਰੀਵਾਲ 3 ਜਨਵਰੀ ਨੂੰ ਈਡੀ ਸਾਹਮਣੇ ਪੇਸ਼ ਹੋ ਸਕਦੇ ਨੇ। ਈਡੀ ਦੇ ਨਿਯਮਾਂ ਮੁਤਾਬਕ ਜੇਕਰ ਕੋਈ ਵੀ ਵਿਅਕਤੀ ਵਾਰ-ਵਾਰ ਸੰਮਣ ਮਿਲਣ ਤੋਂ ਬਾਅਦ ਵੀ ਪੁੱਛਗਿੱਛ ਲਈ ਪੇਸ਼ ਨਹੀਂ ਹੁੰਦਾ ਤਾਂ ਈਡੀ ਉਸ ਨੂੰ ਗ੍ਰਿਫਤਾਰ ਕਰ ਸਕਦੀ ਹੈ। ਹਾਲਾਂਕਿ ਗ੍ਰਿਫਤਾਰੀ ਲਈ ਈਡੀ ਨੂੰ ਪੱਕੇ ਸਬੂਤ ਦੀ ਜ਼ਰੂਰਤ ਹੈ। ਗ੍ਰਿਫਤਾਰ ਕੀਤਾ ਜਾ ਰਿਹਾ ਜਾਂ ਨਹੀਂ ਜਾ ਰਿਹਾ, ਇਸ ਦੇ ਉੱਤੇ ਹਾਲੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰ aam aadmi party ਦੇ ਕੁਝ ਲੀਡਰਾਂ ਨੇ ਸ਼ੱਕ ਦੇ ਰੂਪ ਵਿੱਚ ਇਹ ਗੱਲ ਪਹਿਲਾਂ ਹੀ ਸਵੀਕਾਰ ਕਰ ਲਈ ਹੈ ਕਿ ਹੋ ਸਕਦਾ ਉਹਨਾਂ ਨੂੰ ਦਿੱਲੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਨੂੰ ਆਪਣੀ ਅਗਵਾਈ ਦੇ ਵਿੱਚ ਜੇਲ੍ਹ ਤੋਂ ਚਲਾਉਣੀ ਪਵੇ। ਇੱਥੇ ਦੱਸਣਾ ਬਣਦਾ ਹੈ ਕਿ ਪਹਿਲਾਂ ਹੀ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਤੋਂ ਇਲਾਵਾ ਇੱਕ ਹੋਰ ਸਤੇਂਦਰ ਜੈਨ, ਜਿਹੜੇ ਦਿੱਲੀ ਸਰਕਾਰ 'ਚ ਮੰਤਰੀ ਸਨ, ਉਹ ਵੀ ਜੇਲ੍ਹ ਦੇ ਵਿੱਚ ਨੇ। ਸੰਜੇ ਸਿੰਘ ਰਾਜ ਸਭਾ ਮੈਂਬਰ, ਉਹ ਵੀ ਜੇਲ੍ਹ 'ਚ ਨੇ। ਇਸ ਕਰਕੇ ਤਮਾਮ 3 ਤੋਂ 4 ਲੀਡਰ ਪਹਿਲਾਂ ਹੀ ਇਸ ਜਾਲ ਦੇ ਵਿੱਚ ਫਸੇ ਹੋਏ ਨੇ। ਖਾਸ ਕਰਕੇ ਸਤਿੰਦਰ ਜੈਨ ਮਨੀ ਲਾਂਡਰਿੰਗ ਵਾਲੇ ਕੇਸ ਦੇ ਵਿੱਚ, ਖਾਸ ਸੰਜੇ ਸਿੰਘ ਤੇ ਮਨੀਸ਼ ਸਿਸੋਦੀਆ ਇਸ ਕਥਿਤ ਸ਼ਰਾਬ ਘੁਟਾਲੇ ਵਾਲੇ ਮਾਮਲੇ ਦੇ ਵਿੱਚ, ਲੈਣ ਦੇਣ ਦੇ ਮਾਮਲੇ ਵਿੱਚ ਸੁਪਰੀਮ ਕੋਰਟ ਨੇ ਵੀ ਕਿ ਕਿੰਨੇ ਕਰੋੜਾਂ ਦਾ ਲੈਣ ਦੇਣ ਹੋਇਆ, ਇਸ ਕਰਕੇ ਜ਼ਮਾਨਤ ਅਰਜ਼ੀਆਂ ਵੀ ਖਾਰਜ ਕਰ ਦਿੱਤੀਆਂ ਨੇ। ਪਰ ਹੁਣ ਦੇਖਣਾ ਹੋਵੇਗਾ ਕਿ ਅਰਵਿੰਦ ਕੇਜਰੀਵਾਲ ਹਾਲਾਂਕਿ ਈਡੀ ਨੂੰ ਜਵਾਬ ਦੇ ਚੁੱਕੇ ਨੇ ਕਿ ਕੀ ਉਹਨਾਂ ਨੂੰ ਪਾਰਟੀ ਦੇ ਤੌਰ ਦੇ ਉੱਤੇ ਸੱਦਿਆ ਜਾ ਰਿਹਾ ਕਿ ਕਿਵੇਂ ਬੁਲਾਇਆ ਜਾ ਰਿਹਾ। ਫਿਰ ਉਹਨਾਂ ਨੇ ਕਿਹਾ ਕਿ ਸਿਆਸੀ ਪ੍ਰੇਰਿਤ ਸੰਮਨ ਨੇ। ਪਰ ਹੁਣ ਦੇਖਦੇ ਹਾਂ ਕਿ 3 ਜਨਵਰੀ ਨੂੰ ਵਿਪਾਸਨਾ ਪੂਰੀ ਹੋਣ ਤੋਂ ਬਾਅਦ ਜਦੋਂ ਦਿੱਲੀ ਵਾਪਸ ਪਰਤੇ ਨੇ ਅਰਵਿੰਦ ਕੇਜਰੀਵਾਲ, ਤੇ ਉਹ ਅਗਲਾ ਪੈਂਤੜਾ ਕੀ ਅਪਣਾਉਂਦੇ ਨੇ, ਕੀ ਉਹ ਈਡੀ ਸਾਹਮਣੇ ਪੇਸ਼ ਹੋਣਗੇ ਜਾਂ ਨਹੀਂ ਹੋਣਗੇ, ਇਹ ਤਾਂ ਖੁਦ ਉਹਨਾਂ ਦੇ ਉੱਤੇ ਨਿਰਭਰ ਕਰਦਾ ਹੈ। ਧਾਰਾ 370 ਜਿਹੜੀ ਕਿ ਜੰਮੂ ਕਸ਼ਮੀਰ ਚੋਂ ਹਟਾਈ ਗਈ ਸੀ ਤੇ ਉਸ ਨੂੰ ਫਿਰ ਇੱਕ ਵਾਰੀ ਉਸ ਦੇ ਬਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੋਲੇ ਨੇ। ਉਹਨਾਂ ਨੇ ਕਿਹਾ ਕਿ ਧਾਰਾ 370 ਹਮੇਸ਼ਾ ਦੇ ਲਈ ਹੁਣ ਖਤਮ ਹੋ ਗਈ ਹੈ। ਜੇਕੇ ਦੇ ਲੋਕ ਆਪਣੀ ਤਕਦੀਰ ਲਿਖਣ ਦੇ ਲਈ ਆਜ਼ਾਦ ਹੋ ਗਏ ਨੇ। ਵਿਕਸਿਤ ਭਾਰਤ ਦੇ ਲਈ ਗਿਆਨ ਦਾ ਫਾਰਮੂਲਾ ਦੇ ਦਿੱਤਾ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਆਰਟੀਕਲ 370 ਹਮੇਸ਼ਾ ਦੇ ਲਈ ਖਤਮ ਹੋ ਗਿਆ। ਹੁਣ ਜੰਮੂ ਕਸ਼ਮੀਰ ਤੇ ਲਦਾਖ ਦੇ ਲੋਕ ਆਪਣੀ ਜਿਹੜੀ ਕਿਸਮਤ ਹੈ, ਆਪਣੀ ਤਕਦੀਰ ਹੈ, ਉਹ ਆਪਣੇ ਹੱਥਾਂ ਨਾਲ ਲਿਖਣਗੇ, ਆਜ਼ਾਦ ਨੇ। ਪੀਐਮ ਮੋਦੀ ਨੇ ਕਿਹਾ ਕਿ ਇੱਕ ਮੀਡੀਆ ਚੈਨਲ ਨੂੰ ਇੰਟਰਵਿਊ ਦਿੱਤਾ, ਜਿਸ ਦੇ ਵਿੱਚ ਕਿਹਾ, ਜਾਣਕਾਰੀ ਦਿੱਤੀ ਗਈ ਹੈ ANI ਦੇ ਹਵਾਲੇ ਦੇ ਨਾਲ ਕਿ ਪੀਐਮ ਮੋਦੀ ਨੇ ਇੰਟਰਵਿਊ ਦੇ ਵਿੱਚ ਕਿਹਾ ਕਿ ਇੱਕ ਭਾਜਪਾ ਕਾਰਿਆਕਰਤਾ ਜਾਂ ਇੱਕ ਲੀਡਰ ਹੋਣ ਦੇ ਨਾਤੇ, ਮੁੱਖ ਮੰਤਰੀ ਜਾਂ ਪੀਐਮ ਰਹਿੰਦੇ ਹੋਏ ਉਹਨਾਂ ਨੂੰ ਜਿਹੜਾ ਵੀ ਕੰਮ ਦਿੱਤਾ ਗਿਆ, ਉਹਨਾਂ ਨੇ ਹਮੇਸ਼ਾ ਅੱਗੇ ਹੋ ਕੇ ਉਸ ਨੂੰ ਕੀਤਾ, ਜ਼ਿੰਮੇਵਾਰੀ ਨਾਲ ਕੀਤਾ ਹੈ। ਪੀਐਮ ਨੇ 2047 ਤੱਕ ਦੇਸ਼ ਨੂੰ ਵਿਕਸਿਤ ਬਣਾਉਣ ਦਾ ਇੱਕ ਫਾਰਮੂਲਾ ਦਿੱਤਾ ਹੈ, ਗਿਆਨ, ਯਾਨੀ ਕਿ ਜੀ ਦਾ ਮਤਲਬ ਗਰੀਬ, ਵਾਈ ਦਾ ਮਤਲਬ ਯੁਵਾ, ਏ ਦਾ ਮਤਲਬ ਅੰਨਦਾਤਾ ਤੇ ਐਨ ਦਾ ਮਤਲਬ ਨਾਰੀ ਸ਼ਕਤੀ। ਤਾਂ ਇਹ ਗਿਆਨ ਜਿਹੜਾ ਫਾਰਮੂਲਾ ਹੈ, ਇਹ ਦੇਸ਼ ਨੂੰ ਵਿਕਸਿਤ ਕਰੇਗਾ, ਭਾਰਤ ਨੂੰ ਵਿਕਸਿਤ ਬਣਾ ਦੇਵੇਗਾ। ਇਹ ਜਿਹੜਾ ਸੂਤਰ ਹੈ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਂਝਾ ਕੀਤਾ ਹੈ। ਅੱਜ ਇੱਥੋਂ ਤੱਕ ਰਹੀ ਗੱਲ ਆਰਟੀਕਲ 370 ਖਤਮ ਹੋਣ ਦੀ, ਤੇ ਉਹਨਾਂ ਨੇ ਕਿਹਾ ਕਿ ਉਹ ਹਮੇਸ਼ਾ ਦੇ ਲਈ ਖਤਮ ਕਰ ਦਿੱਤੀ ਗਈ ਹੈ। ਨਹਿਰੂ ਜੀ ਨੇ ਸੰਸਦ ਦੇ ਵਿੱਚ ਕਿਹਾ ਸੀ ਕਿ ਘਿਸਦੇ ਘਿਸਦੇ ਘਿਸ ਜਾਵਾਂਗੇ, ਫਿਰ ਵੀ ਜੰਮੂ ਕਸ਼ਮੀਰ ਦੇ ਲੋਕ 7 ਦਸ਼ਕ ਤੱਕ ਆਪਣੇ ਅਧਿਕਾਰਾਂ ਤੋਂ ਹੀ ਜਿਹੜੇ ਨੇ ਉਹ ਵਾਂਝੇ ਰਹੇ। ਖਾਸ ਤੌਰ ਦੇ ਉੱਤੇ ਜਿਹੜੇ ਹੇਠਲੇ ਤਬਕੇ ਦੇ ਲੋਕਾਂ ਤੇ ਮਹਿਲਾਵਾਂ ਨੂੰ ਅਧਿਕਾਰ ਹੀ ਨਹੀਂ ਮਿਲੇ ਸਨ। ਹੁਣ ਆਰਟੀਕਲ ਦੇ ਹਮੇਸ਼ਾ ਦੇ ਲਈ ਖਤਮ ਹੋਣ ਜਾਣ ਤੋਂ ਬਾਅਦ ਜੰਮੂ ਕਸ਼ਮੀਰ, ਲਦਾਖ ਦੇ ਲੋਕ ਹਮੇਸ਼ਾ ਲਈ ਆਜ਼ਾਦ ਨੇ ਤੇ ਉਹਨਾਂ ਦੇ ਕੋਲ ਆਪਣੇ ਅਧਿਕਾਰਾਂ ਦੀ ਵਰਤੋਂ ਕਰਨ ਦੀ ਵੀ ਖੁੱਲ੍ਹ ਹੈ, ਆਜ਼ਾਦੀ ਹੈ ਤੇ ਉਹ ਆਜ਼ਾਦੀ ਅਸੀਂ ਦੇਣ 'ਚ ਕਾਮਯਾਬ ਹੋਏ ਹਾਂ। ਜੰਮੂ ਕਸ਼ਮੀਰ ਦੇ ਵਿੱਚ ਪੰਚਾਇਤੀ ਰਾਜ ਸਿਸਟਮ ਹੈ ਜਿਹੜਾ ਉਹ ਲਾਗੂ ਹੈ, ਉਸ ਦੀ ਅਹਿਮੀਅਤ ਜਿਹੜੀ ਨਹੀਂ ਘਟੇਗੀ। ਤੇ ਉਹਨਾਂ ਨੇ ਕਿਹਾ ਕਿ ਲਗਾਤਾਰ ਉਹਨਾਂ ਲੋਕਾਂ ਦੇ ਵਿਕਾਸ ਦੇ ਲਈ ਅਸੀਂ ਤਤਪਰ ਰਵਾਂਗੇ ਤੇ ਇਸ ਦੇ ਲਈ ਅਸੀਂ ਜ਼ਿੰਮੇਵਾਰੀ ਨਾਲ ਕੰਮ ਕੀਤਾ। ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖਬਰਨਾਮਾ 'ਚ ਖਬਰਾਂ ਦਾ ਸਿਲਸਿਲਾ ਅੱਜ ਇੱਥੇ ਹੀ ਖਤਮ ਹੁੰਦਾ। ਤੁਸੀਂ ਬਣੇ ਰਹੋ ABC Punjab ਦੇ ਨਾਲ।